ludhiana ਦੇ ਜਵਾਹਰ ਕੈਂਪ ਦੇ ਵਿੱਚ ਉਸ ਵੇਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਮੇਨ ਕਰੰਟ ਵਾਲੀਆਂ ਤਾਰਾਂ ਨੀਚੇ ਲਟਕ ਗਈਆਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਕੱਲ ਰਾਤ ਦੀਆਂ ਇਹ ਤਾਰਾਂ ਇੱਥੇ ਗਿਰੀਆਂ ਹੋਈਆਂ ਨੇ, ਕਿਸੇ ਵੀ ਵੇਲੇ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਇਸ ਜਗ੍ਹਾ ਦੇ ਉੱਪਰੋਂ ਸਕੂਲ ਦੀਆਂ ਵੈਨਾਂ ਨਿਕਲਦੀਆਂ ਹਨ। ਸਕੂਲ ਵੈਨਾਂ ਦੀਆਂ ਹਾਈਟ ਕਾਫੀ ਉੱਚੀ ਹੈ। ਕਈ ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਇੱਥੇ ਕੋਈ ਵੀ ਨਹੀਂ ਪਹੁੰਚਿਆ। ਜੇਕਰ ਹਾਦਸਾ ਹੁੰਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਇਲਾਕੇ ਦੇ ਲੋਕਾਂ ਵੱਲੋਂ ਲਗਾਤਾਰ ਅਪੀਲ ਲਗਾਈ ਜਾ ਰਹੀ ਹੈ ਕਿ ਤਾਰਾਂ ਜਲਦ ਤੋਂ ਜਲਦ ਮੁਰੰਮਤ ਕਰਾ ਕੇ ਇਸ ਨੂੰ ਉੱਪਰ ਚੁੱਕਿਆ ਜਾਵੇ, ਤਾਂ ਕਿ ਕੋਈ ਅਣਸੁਖਾਵੀ ਘਟਨਾ ਇੱਥੇ ਨਾ ਵਾਪਰ ਸਕੇ।
ਜਿਹੜੇ ਇੱਥੇ ਦੇ ਮੇਨ ਹੈਗੇ ਨੇ, ਹੈੱਡ ਹੈਗੇ ਨੇ ਜਿਹੜੇ ਇੱਥੇ ਦੇ।
ਹੈਂ? ਤੇ ਲੱਗਦਾ ਵੀ ਇੱਦਾਂ ਤਾਰਾਂ ਟੁੱਟੀਆਂ, ਅਜੇ ਤੱਕ ਠੀਕ ਨਹੀਂ ਕੀਤੀ ਬਿਜਲੀ ਵਿਭਾਗ ਨੇ।
ਇਹ
ਸਵੇਰੇ ਨੌ ਵਜੇ ਕੌਂਸਲਰ ਸਾਹਿਬ ਵੀ ਦੇਖ ਗਏ, ਹਜੇ ਤੱਕ ਠੀਕ ਨਹੀਂ ਹੋਈਆਂ। ਲਾਪਰਵਾਹੀ।
ਸਰਕਾਰੀ ਕੰਮ ਕਿੱਥੇ ਹੁੰਦੇ ਨੇ?
ਹਾਂਜੀ।
ਸਰਕਾਰੀ ਕੰਮ ਕਿੱਥੇ ਹੁੰਦੇ ਨੇ ਟਾਈਮ ਟੂ ਟਾਈਮ? ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਅੱਛਾ,
ਹੁਣ ਸੜਕਾਂ ਇੱਦਾਂ ਨੇ, ਉੱਥੇ ਵੀ ਬਿਜਲੀ ਦਾ ਹੀ ਮੇਨ ਪ੍ਰੋਬਲਮ, ਸੇਮ ਪ੍ਰੋਬਲਮ ਹੈ, ਕੋਈ ਠੀਕ ਨਹੀਂ ਕਰਦਾ ਹੈਗਾ।
ਤੇ ਹੁਣ ਇਲਾਕੇ ਨੂੰ ਦਿੱਕਤ ਆ ਰਹੀ ਹੈ?
ਹਾਂ, ਆ ਰਹੀ ਹੈ, ਹੁੰਦੀ ਹੈ ਪ੍ਰੋਬਲਮ।
ਤੁਸੀਂ
ਕਈ ਵਾਰ ਟਰੱਕਸ ਵਗੈਰਾ ਜਾਂਦੇ ਨੇ, ਹੋਰ ਫਸ ਕੇ ਜਾਂਦੀ ਇੱਦਾਂ।
ਤੁਸੀਂ ਕਿਹੜੇ ਏਰੀਏ 'ਚ ਰਹਿੰਦੇ ਹੋ?
ਲਾਲ
ਸਾਹਮਣੇ ਹੀ ਘਰ ਹੈ ਸਾਡਾ ਤਾਂ, ਗਾਂਧੀ ਕਲੋਨੀ।
ਠੀਕ ਹੈ, ਤੇ ਹੁਣ ਕਦੋਂ ਦਾ ਇਹ ਹੋਇਆ ਹੋਇਆ ਤਾਰਾਂ?
ਇਹ ਤਾਂ ਮੈਂ ਹੁਣ ਐਕਚੁਅਲ ਹੁਣੇ ਨਿਕਲੀ ਹਾਂ, ਮੈਨੂੰ ਪਤਾ ਨਹੀਂ ਕਦੋਂ ਦਾ ਇੰਸੀਡੈਂਟ ਹੈ ਇਹ।
ਅੱਛਾ,
ਇਹ ਲਿਖ ਕੇ ਲਾਇਆ ਜੀ, ਸਵੇਰੇ ਨੌ ਵਜੇ ਦਾ ਕੋਈ ਵੀ ਕਾਰਵਾਈ ਨਹੀਂ ਹੋਈ, ਉੱਪਰ ਲਿਖਿਆ ਹੈ।
ਹੋਣੀ ਵੀ ਨਹੀਂ, ਹੋਣੀ ਵੀ ਨਹੀਂ, ਟਾਈਮ ਟੂ ਟਾਈਮ ਹੋਣੀ ਨਹੀਂ।
ਹੋਣੀ ਵੀ ਨਹੀਂ। ਤੇ ਸਰਕਾਰ ਤਾਂ ਬਹੁਤ ਵਾਅਦੇ ਕਰ ਰਹੀ ਹੈ।
ਠੀਕ।
ਉਹ ਤਾਂ ਹੁਣ ਵੀ ਕਰੂਗੀ। ਹੁਣ ਜਿੱਦਾਂ ਕਿ ਵੋਟਸ ਵਗੈਰਾ ਆ ਰਹੀਆਂ ਸੀਗੀਆਂ, ਪਤਾ ਨਹੀਂ ਹੋ ਗਈ ਕਿ ਆਉਣ ਵਾਲੀਆਂ ਨੇ ਐਮ ਐਲ ਦੀਆਂ। ਉਹ ਤਾਂ ਹੁਣ ਹੋਰ ਕਹਿੰਦੇ ਨੇ ਅਸੀਂ ਸੜਕਾਂ ਸਹੀ ਕਰਾਉਣੀਆਂ।
ਆਉਣ ਵਾਲੀਆਂ ਨੇ।
ਸੜਕਾਂ ਉੱਧਰ ਪੱਟ ਕੇ ਗਏ ਨੇ, ਹਾਲੇ ਤੱਕ ਠੀਕ ਨਹੀਂ ਕਰਾਈਆਂ ਹੈਗੀਆਂ ਐਕਚੁਅਲ 'ਚ।
ਇਹ ਰਾਤ ਨੂੰ ਹੀ ਡਿੱਗੀ ਜੀ ਦੋ ਕੁ ਵਜੇ ਕਰੀਬ।
ਅੱਛਾ, ਤੇ ਹਜੇ ਤੱਕ ਠੀਕ ਕਰਾਈਆਂ ਨਹੀਂ?
ਹਾਂਜੀ। ਨਾ ਜੀ ਨਾ, ਮੈਂ ਤਾਂ ਕਹਿੰਦਾ।
ਕਿ ਤੁ- ਮਿਲੇ ਕਿਸੇ ਨੂੰ ਤੁਸੀਂ?
ਹਾਂਜੀ ਹਾਂਜੀ, ਕੌਂਸਲ ਸਾਹਿਬ ਕਹਿ ਕੇ ਗਏ ਆ ਕਿ ਹੋ ਜੂਗੀ, ਉਮੀਦ ਹੈਗੀ, ਉਹਨਾਂ ਨੇ ਕਹਿ ਕੇ ਗਏ ਆ ਕਿ ਕੌਂਸਲ
ਮਿਲੇ ਹੋ ਕਿਸੇ ਨੂੰ ਕੰਪਲੇਂਟ ਕੀਤੀ? ਹਾਂ ਹਾਂ।
ਉਮੀ- ਉਮੀਦ ਹੈਗੀ ਹੈ ਕਿ ਹੋ ਜਾਏਗਾ।
ਸਾਹਿਬ ਹੋ ਜਾਏਗੀ, ਹੋ ਜਾਏਗੀ।
ਠੀਕ।
ਪਰ ਸਵੇਰ ਦੇ ਨੌ ਵਜੇ ਦੀਆਂ ਟੁੱਟੀਆਂ ਹੀ, ਹੁਣ ਤਾਂ ਟਾਈਮ ਵੀ ਕਾਫੀ ਹੋ ਗਿਆ, ਸੱਤ ਅੱਠ ਘੰਟੇ ਹੋ ਗਏ।
ਜੇ ਅਗਰ ਕਿਸੇ ਨੂੰ ਕਰੰਟ ਲੱਗਦਾ, ਕੋਈ ਗੱਡੀ ਉੱਡੀ ਨਿਕਲਦੀ ਹੈ ਤਾਂ ਜ਼ਿੰਮੇਵਾਰ ਕੌਣ ਹੈ?
ਇਹ ਬਿਜਲੀ ਮਹਿਕਮੇ ਨੂੰ ਖੁਦ ਖੁਦ ਨੂੰ ਸੋਚਣਾ ਚਾਹੀਦਾ ਜੀ, ਪ੍ਰਸ਼ਾਸਨ ਨੂੰ, ਕਿ ਕੱਲ੍ਹ ਉੱਨੀ ਵੀ ਕੁਛ ਹੋ ਜੇ ਕਿਸੇ ਦੀ, ਕੀ ਫਾਇਦਾ?
ਠੀਕ ਹੈ,
ਇਹਦਾ ਤਾਂ ਪਹਿਲਾਂ ਹੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਇਹਨਾਂ ਨੂੰ।
ਧੰਨਵਾਦ।
ਇਹ ਜਿਹੜੀ ਪਾਰਕ ਦੀ ਜਿਹੜੀ ਰਹਿਣ ਜਿਹੜੀ ਜ਼ਿੰਮੇਵਾਰੀ ਹੈ, ਉਹ ਤਕਰੀਬਨ ਮੈਨੂੰ ਸੋਨੂੰ ਸੋਨੂੰ ਭਾਜੀ ਨੇ, ਕਪਿਲ ਜੀ ਜਿਹੜੇ ਆ ਕੌਂਸਲਰ, ਉਹਨਾਂ ਨੇ ਦਿੱਤੀ ਹੋਈ ਹੈ।
ਹਾਂ, ਤੇ ਆਹ ਤਾਰਾਂ ਟੁੱਟੀਆਂ ਦੀ ਸਵੇਰ ਦਾ ਲਿਖ ਕੇ ਲਾਇਆ ਇੱਥੇ।
ਅਸੀਂ ਇਹ ਸਵੇਰ ਦਾ ਸਵੇਰ ਦਾ ਸੀ, ਇਹ ਮੇਰੇ ਖਿਆਲ ਸਾਢੇ ਸਾਢੇ ਕੁ ਨੌ ਵਜੇ ਦੀ, ਮੇਰੇ ਖਿਆਲ ਸ਼ਾਇਦ ਦਸ ਵਜੇ ਦੀ ਗੱਲ ਹੈ, ਸਾਡੇ ਆਉਣ ਤੋਂ ਪਹਿਲਾਂ ਦੀ ਤਾਰਾਂ ਟੁੱਟੀਆਂ ਹੋਈਆਂ ਸੀ।
ਹੂੰ
ਤਾਂ ਤੁਸੀਂ ਮੈਂ ਆਪਣੀ ਵੀਡੀਓ ਵੀ ਬਣਵਾਈ ਹੋਈ ਹੈ ਕਿ ਜਿਹੜੀ ਗੱਡੀਆਂ ਬੱਚਿਆਂ ਦੀ ਸਕੂਲਾਂ ਦੀਆਂ ਜਿਹੜੀਆਂ ਲੰਘ ਰਹੀਆਂ ਸੀ, ਉਹ ਘੱਟੋ ਘੱਟ ਨਹੀਂ ਮੇਰੇ ਖਿਆਲ ਅੱਠ ਅੱਠ ਦਸ ਦਸ ਫੁੱਟ ਹੁੰਦੀਆਂ ਨੇ।
ਹੂੰ ਹੂੰ
ਅਸੀਂ ਇੱਥੋਂ ਬਾਂਸ ਲੈ ਕੇ ਪਹਿਲਾਂ ਤਾਂ ਤਿੰਨ ਗੱਡੀਆਂ ਕੱਢੀਆਂ, ਉਸ ਤੋਂ ਬਾਅਦ ਹਾਂ ਕਲਿੱਪ ਮੁੰਡੇ ਕੋਲ ਹੈਗੀ
ਕਲਿੱਪ ਹੈਗੀ ਤੁਹਾਡੇ ਕੋਲ?
ਠੀਕ।
ਹੈ। ਉਸ ਤੋਂ ਬਾਅਦ ਦੋ ਗੱਡੀਆਂ ਜਿਹੜੀਆਂ ਨੇ, ਮੈਂ ਉਹਨਾਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਉਹਨਾਂ ਡਰਾਈਵਰ ਨੂੰ ਕਿ ਭਈਆ ਇਹ ਇਸਕੋ ਨਾ ਕੱਢੋ, ਬੱਚਿਆਂ ਦਾ ਰਿਸਕ ਕਿਉਂ ਲੈ ਰਹੇ ਹੋ ਤੁਸੀਂ?
ਹੂੰ ਹੂੰ
ਅਸੀਂ ਉਹ ਗੱਡੀਆਂ ਨੂੰ ਮੈਂ ਖੁਦ ਪਿੱਛੇ ਇੱਥੋਂ ਲੈ ਕੇ ਤਿੰਨ ਗਲੀਆਂ ਪਿੱਛੇ ਬੈਕ ਸਾਈਡ ਤੱਕ ਉਹਨੂੰ ਮੈਂ ਪਿੱਛੇ ਟ੍ਰੈਫਿਕ ਸਾਰੀ ਰੋਕ ਕੇ ਤੇ ਜਿੰਨੀਆਂ ਗੱਡੀਆਂ ਸਾਰੀਆਂ ਮੈਂ ਪਿੱਛੇ ਬੈਕ ਕਰਵਾਈਆਂ। ਔਰ ਸੋਨੂੰ ਕੌਂਸਲਰ ਸਾਹਿਬ ਨੂੰ ਮੈਂ ਇਹਦੀ ਵੀਡੀਓ ਵੀ ਭੇਜੀ ਹੋਈ ਹੈ ਕਿ ਸਰ ਤੁਸੀਂ, ਉਹ ਕਹਿੰਦਾ ਮੈਂ ਉਹਨੇ ਬ- ਕੋਈ ਕਾਰਵਾਈ ਕਰਵਾਉਣਾ। ਮੈਂ ਉਸ ਗੱਲ ਨੂੰ ਵੀ ਚਾਰ ਘੰਟੇ ਹੋ ਗਿਆ ਤਕਰੀਬਨ। ਇਹਦੀ ਇਹਦਾ ਮਤਲਬ ਇਹ ਜਾਨ ਜਿਹਦੇ ਕਿਸੇ ਜਾਨ ਦੀ ਜਾਂਦੀ ਹੈ, ਤਾਰਾਂ ਨੰਗੀਆਂ ਤਾਰਾਂ ਨੇ, ਅਸੀਂ ਅਸੀਲ ਦਾ ਇਹ ਵੀ ਲਾ ਕੇ ਰੱਖਿਆ ਐਡਾ ਵੱਡਾ, ਉਹਨਾਂ ਨੂੰ ਕਲਿੱਪ ਵੀ ਭੇਜੀ। ਇਹਦਾ ਮਤਲਬ ਕੀ ਹੈ? ਮਤਲਬ ਸਰਕਾਰ ਕੀ ਕਰ ਕੀ ਰਹੀ ਹੈ? ਇਹਦਾ ਕੋਈ ਸਰਕਾਰ ਨਾਲ ਤਾਂ ਕੰਮ ਹੀ ਨਹੀਂ ਹੈ। ਇਹ ਤਾਂ ਅਸੀਂ ਐਸ ਡੀ ਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਸ਼ਾਇਦ ਕੀਤਾ ਜਾਂ ਨਹੀਂ ਕੀਤਾ। ਕੰਮ ਤੇ ਬਿਜਲੀ ਮਹਿਕਮੇ ਦਾ ਹੈਗਾ। ਬਿਜਲੀ ਮਹਿਕਮੇ ਦੇ ਵਿੱਚ ਕੀ ਹੈ ਕਿ ਉਹ ਅ, ਮਤਲਬ ਉਹ ਕੰਮ ਹੀ ਨਹੀਂ ਕਰਨਗੇ। ਮਤਲਬ ਇਹ ਕਿਸੇ ਉਹਨਾਂ ਨੂੰ ਕੋਈ ਕਿਸੇ ਕੰਮ ਨਾਲ ਮਤਲਬ ਨਹੀਂ ਹੈ। ਮਤਲਬ ਅਸੀਂ ਚੱਲ ਕੇ ਕੋਈ ਕੌਂਸਲਰ ਦਾ ਫੋਨ ਆ ਰਿਹਾ ਜਾਂ ਕਿਸੇ ਮਾਰਕੀਟ ਦੇ ਵਿੱਚ ਕਿਸੇ ਬੰਦੇ ਦਾ ਫੋਨ ਆ ਰਿਹਾ, ਕਿਸੇ ਨੇ ਅਜੇ ਤੱਕ ਪੁੱਛਿਆ ਨਹੀਂ ਹੈ।
ਦੁਬਾਰਾ ਪੁੱਛਿਆ ਵੀ ਨਹੀਂ ਕਿਸੇ ਨੇ। ਹੂੰ।
ਤੋ ਇਸ ਕਰਕੇ ਅਸੀਂ ਕਹਿ ਰਹੇ ਸੀ ਕਿ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਥੋੜ੍ਹੀ ਜਿਹੀ ਜਿਹੜੀ ਹੈ ਇਹਨੂੰ ਠੀਕ ਕਰਵਾਇਆ ਜਾਏ ਔਰ
ਠੀਕ ਹੈ ਤਾਂ।
ਹੁਣ ਤਾਂ ਤੁਸੀਂ ਹੈਗੇ ਹੋ, ਰਾਤ ਨੂੰ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਰਾਤ ਨੂੰ ਜੇ ਕੋਈ ਨਾ ਆਇਆ।
ਵੱਡਾ ਹਾਦਸਾ ਵੀ ਹੋ ਸਕਦਾ। ਸੋ ਸਾਡੀ ਇਹ ਅਸੀਂ ਤੇ ਹੱਥ ਬੰਨ੍ਹ ਕੇ ਬੇਨਤੀ ਕਰ ਸਕਦੇ ਹਾਂ, ਕਿਉਂਕਿ ਜਦੋਂ ਅਸੀਂ ਉਤਲੀਆਂ ਗੱਲਾਂ 'ਤੇ ਜਾਵਾਂਗੇ ਤਾਂ ਗੱਲਾਂ ਹੋਰ ਹੋ ਜਾਂਦੀਆਂ ਨੇ।
ਕੌਂਸਲਰ ਦੇ ਧਿਆਨ ਚ ਲਿਆਂਦਾ ਮਾਮਲਾ?
ਕੌਂਸਲਰ ਦੇ ਧਿਆਨ 'ਚ ਲਿਆਂਦਾ ਜੀ, ਮੈਂ ਉਹਨਾਂ ਨੂੰ ਵੀਡੀਓ ਵੀ ਭੇਜਤੀ, ਦੋ ਕਲਿੱਪ ਤਿੰਨ ਕਲਿੱਪਾਂ ਵੀ ਭੇਜਤੀਆਂ ਨੇ। ਉਹਨਾਂ ਨੇ ਕਹਿੰਦੇ ਸੀ ਮੈਂ ਤਾਰੀ ਦਸ ਮਿੰਟ ਦੇ ਵਿੱਚ ਮੈਂ ਗੱਲ ਵੀ ਕਰਾਉਣਾ ਵਾ। ਉਹਨਾਂ ਨੇ ਸ਼ਾਇਦ ਗੱਲ ਕੀਤੀ ਵੀ ਹੋਊਗੀ, ਕਿਉਂਕਿ ਕੌਂਸਲਰ ਸਾਹਿਬ ਸਵੇਰੇ ਆਪ ਖੁਦ ਆਏ ਨੇ, ਉਹ ਦੇਖ ਕੇ ਵੀ ਗਏ ਨੇ ਬਕਾਇਦਾ।
ਹੁਣ ਤਾਂ ਸ਼ਾਮ ਹੋ ਗਈ ਜੀ।
ਤੇ ਅਸੀਂ ਮਾਡਲ ਗ੍ਰਾਮ ਸੋਨੂ ਦੇ ਵਾਰਡ 'ਚ ਰਹਿ ਰਹੇ ਹਾਂ।
ਹਾਂਜੀ।
ਅਸੀਂ ਸਵੇਰੇ ਕੌਂਸਲਰ ਸਾਹਿਬ ਦੇ ਘਰ ਗਏ ਆ, ਕੌਂਸਲਰ ਸਾਹਿਬ ਉਸੇ ਵੇਲੇ ਆ ਗਏ ਆ।
ਹੂੰ। ਹੂੰ।
ਆ ਕੇ ਉਹਨਾਂ ਨੇ ਦੂਜਾ ਐਸ ਡੀ ਓ ਨੂੰ ਫੋਨ ਕੀਤਾ ਵੀ ਯਾਰ ਕੋਈ ਇੰਨੀਆਂ ਤਾਰਾਂ ਲਮਕ ਰਹੀਆਂ, ਜ਼ਮੀਨ ਨਾਲ ਲੱਗ ਰਹੀਆਂ, ਕੋਈ ਕਰੰਟ ਵਾਲੀਆਂ, ਕੋਈ ਮਰ ਜਾਊਗਾ, ਤੇ ਇਹਨੂੰ ਜਲਦੀ ਆ ਕੇ ਫੌਰੀ ਤੌਰ ਕਰੋ ਬਈ ਮੈਂ ਤੁਹਾਨੂੰ ਫੋਟੋ ਵੀ ਭੇਜ ਰਿਹਾ। ਉਸ ਤੋਂ ਬਾਅਦ ਹੁਣ ਤਿੰਨ ਚਾਰ ਵਜੇ ਮੈਂ ਐਕਸੀਅਨ ਨੂੰ ਫੋਨ ਕੀਤਾ, ਉਹ ਐਕਸੀਅਨ ਵੀ ਕਹਿੰਦੇ ਜੀ ਬੰਦੇ ਭੇਜ ਰਹੇ ਆ। ਹੁਣ ਤੱਕ ਮੇਰੀ ਗੱਲ ਸੁਣ ਲਓ, ਲਾਈਟ ਬੰਦ ਪਈ ਆ, ਤਾਰਾਂ ਲੋਕੀ ਲੰਘ ਰਹੇ ਆ, ਹਾਰ ਕੇ ਲਿਖ ਕੇ ਲਾਇਆ ਕੋਈ ਕਰੰਟ ਨਾ ਮਰ ਨਾ ਜਾਵੇ। ਮੇਰੀ ਗੱਲ ਸੁਣ ਲਓ, ਇੰਨਾ ਬੁਰਾ ਹਾਲ ਆ। ਤੇ ਇਹ ਮਤਲਬ ਕਿ ਆ ਸਵੇਰ ਦੇ ਇੱਥੇ ਖੜ੍ਹੇ ਆ, ਲੋਕਾਂ ਰੋਕ ਰੋਕ ਕੇ ਬੱਸਾਂ ਇੰਨੀਆਂ ਬੱਚਿਆਂ ਦੀਆਂ ਆਈਆਂ, ਮੋੜ ਮੋੜ ਕੇ ਵੀ ਕੋਈ ਐਵੇਂ ਕੋਈ ਖਤਰੇ ਵਾਲਾ ਕੰਮ ਨਾ ਹੋ ਜਾਵੇ ਵੀ ਤਾਰਾਂ ਨੰਗੀਆਂ ਵਾ, ਸਾਰੀਆਂ ਬੱਸਾਂ ਮੋੜੀਆਂ ਪਿੱਛੇ, ਤੇ ਇਸ ਕਰਕੇ ਬਹੁਤ ਦਿੱਕਤ ਆ। ਬੇਨਤੀ ਆ ਵੀ ਆਪਣਾ ਚੀਫ ਸਾਹਿਬ ਨੂੰ ਇਹੋ ਜਿਹਾ ਕੰਮ ਕਰਨਾ ਚਾਹੀਦਾ। ਦੋ ਸਾਲ ਦੀਆਂ ਇਹ ਤਾਰਾਂ ਅੱਗੇ ਵੱਜੀਆਂ ਪਈਆਂ ਹੁਣ ਤੱਕ।
ਇਹ ਕਿੰਨੇ ਵਜੇ ਟੁੱਟੀਆਂ ਸੀ ਤਾਰਾਂ, ਕਦੋਂ ਦੀਆਂ ਟੁੱਟੀਆਂ?
ਇਹ ਨੌ ਵਜੇ ਸਵੇਰੇ ਟੁੱਟੀਆਂ ਜੀ। ਅਸੀਂ ਸਵੇਰੇ ਦੇਖਿਆ ਨੌ ਵਜੇ ਤਾਰਾਂ ਟੁੱਟੀਆਂ ਹੋਈਆਂ ਸੀ। ਉਸ ਵੇਲੇ ਕੌਂਸਲਰ ਸਾਹਿਬ ਦੇ ਘਰ ਗਿਆ ਹੈਗਾ ਮੈਂ, ਕੌਂਸਲਰ ਸਾਹਿਬ ਨੂੰ ਦੱਸਿਆ, ਕੌਂਸਲਰ ਸਾਹਿਬ ਉਸੇ ਵੇਲੇ ਆ ਗਏ ਆ, ਦਫ਼ਤਰ ਬਾਅਦ 'ਚ ਗਏ ਆ। ਉਹਨਾਂ ਨੇ ਫੋਨ ਕੀਤਾ ਐਸ ਡੀ ਓ ਨੂੰ ਕਰਕੇ, ਕਹਿੰਦੇ ਤੈਨੂੰ ਮੈਂ ਆਹ ਮੂਵੀ ਬਣਾ ਕੇ ਭੇਜ ਰਿਹਾ ਤੇ ਹੁਣ ਤਾਰਾਂ ਦੇਖ ਕਿੰਨੀਆਂ ਨੀਵੀਆਂ, ਕੱਲ੍ਹ ਨੂੰ ਕੋਈ ਮਰ ਗਿਆ ਇਹਦਾ ਹਾਦਸੇ ਦਾ ਜ਼ਿੰਮੇਵਾਰ ਤੂੰ ਹੋਏਗਾ, ਮੈਂ ਨਹੀਂ ਹੋਊਂਗਾ। ਮੈਂ ਤੈਨੂੰ ਭੇਜ ਦਿੱਤੀ ਆ, ਮੇਰੀ ਗੱਲ ਸੁਣਦਾ, ਤੈਨੂੰ ਮੈਂ ਦੋ ਵਾਰੀ ਫੋਨ ਵੀ ਕਰ ਚੁੱਕਾ, ਬਾਕੀ ਪਬਲਿਕ ਵਾਲੇ ਬੰਦਿਆਂ ਨੇ ਵੀ ਕੀਤਾ, ਤੂੰ ਕਿਸੇ ਦੀ ਸੁਣਾਈ ਨਹੀਂ ਕਰ ਰਿਹਾ। ਕੀ ਕਰ ਰਿਹਾ ਤੂੰ?
ਹੁਣ ਕਿੰਨਾ ਟਾਈਮ ਹੋ ਗਿਆ ਤਾਰਾਂ ਟੁੱਟੀਆਂ ਨੂੰ?
ਹੁਣ ਤੁਸੀਂ ਦੇਖ ਲਓ ਸਵੇਰ ਦੇ ਨੌ ਵਜੇ ਤੱਕ, ਹੁਣ ਟਾਈਮ ਦੱਸੋ ਕੀ ਹੋ ਗਿਆ ਹੁਣ ਟਾਈਮ।